ਦੇਖੋ, ਇਹ ਸਾਰੇ ਟੋਟਲ ਹਲਕਾ ਸੈਂਟਰ ਦੇ ਅੰਦਰ 76 ਲੱਖ ਦਾ ਜਿਹੜਾ ਟੈਂਡਰ ਆ, ਇਹ ਪੋਲਾਂ ਦਾ ਹੋਇਆ ਵਾ। ਇਹ ਟੋਟਲ ਹਲਕੇ ਦੇ ਵਿੱਚ ਲੱਗਣੇ ਆ। ਜੇ 40 ਲੱਖ ਦੀ ਲਾਗਤ ਨਾਲ ਪੋਲ ਲੱਗਣੇ ਆ, ਖੰਬੇ ਲੱਗਣੇ ਆ, ਤਾਂ ਪੂਰੇ ਇਲਾਕੇ ਦੇ ਵਿੱਚ 76 ਲੱਖ ਦਾ ਕੰਮ ਆ। ਇੱਕੋ ਹੀ ਟੈਂਡਰ ਆ ਜਿਹੜਾ ਉਹ 76 ਲੱਖ ਦੀ ਲਾਗਤ ਨਾਲ ਹੋਇਆ ਵਾ। 76 ਲੱਖ ਦੀ ਲਾਗਤ ਦੇ ਨਾਲ ਜਿਹੜਾ ਹਲਕਾ ਸੈਂਟਰ ਦੇ ਅੰਦਰ 40 ਲੱਖ ਦੇ ਲਾਗਤ ਨਾਲ ਪੋਲ ਲੱਗ ਰਹੇ ਆ ਔਰ ਸਾਰੀ ਲਾਈਟਿੰਗ ਇਹ ਜ਼ਰੂਰੀ ਸੀ, ਕਿਉਂਕਿ ਜਦੋਂ ਹਲਕੇ ਦੇ ਅੰਦਰ ਚਾਨਣ ਹੋਊਗਾ ਤਾਂ ਹੀ ਲੋਕਾਂ ਦੇ ਕੰਮਾਂ ਲਈ, ਲੋਕਾਂ ਨੂੰ ਜਾਣ ਲਈ ਸਹੂਲਤਾਂ ਹੋਊਗੀਆਂ। ਇਹ ਅੱਜ 76 ਲੱਖ ਦੀ ਲਾਗਤ ਦੇ ਨਾਲ ਹਲਕਾ ਸੈਂਟਰ ਦੇ ਅੰਦਰ ਜਿਹੜਾ ਇਹ ਅੱਜ ਪੋਲ ਦਾ 40 ਲੱਖ ਦੇ ਲਾਗਤ ਨਾਲ ਪੋਲ ਲੱਗਣੇ ਆ ਤੇ ਬਾਕੀ ਸਾਰਾ ਜੋ ਲਾਈਟਿੰਗ ਆ, ਉਹ 76 ਲੱਖ ਦਾ ਪੂਰਾ ਟੈਂਡਰ ਆ ਜਿਹੜਾ ਇਹ ਬਹੁਤ ਜਲਦੀ ਲੋਕਾਂ ਦੇ ਕੰਮ ਦੇ ਵਿੱਚ ਆਊਗਾ ਔਰ ਸਾਰੇ ਇਲਾਕੇ ਨੂੰ ਜਿਹੜਾ ਰੋਸ਼ਨੀ ਦੇ ਵਿੱਚ ਬਦਲਿਆ ਜਾਊਗਾ।
ਸਰ, ਇਹ ਕਿੰਨੀ ਲੰਬੀ ਰੋਡ ਹੈ ਜੀ? ਕਿੰਨੇ ਕਿੰਨੇ ਪੋਲ ਲੱਗ ਰਹੇ?
ਦੇਖੋ, ਇਹ ਸਾਰੇ ਟੋਟਲ ਹਲਕਾ ਸੈਂਟਰ ਦੇ ਅੰਦਰ 76 ਲੱਖ ਦਾ ਜਿਹੜਾ ਟੈਂਡਰ ਆ, ਇਹ ਪੋਲਾਂ ਦਾ ਹੋਇਆ ਵਾ। ਇਹ ਟੋਟਲ ਹਲਕੇ ਦੇ ਵਿੱਚ ਲੱਗਣੇ ਆ। ਜੇ 40 ਲੱਖ ਦੀ ਲਾਗਤ ਨਾਲ ਪੋਲ ਲੱਗਣੇ ਆ, ਖੰਬੇ ਲੱਗਣੇ ਆ, ਤਾਂ ਪੂਰੇ ਇਲਾਕੇ ਦੇ ਵਿੱਚ 76 ਲੱਖ ਦਾ ਕੰਮ ਆ। ਇੱਕੋ ਹੀ ਟੈਂਡਰ ਆ ਜਿਹੜਾ ਉਹ 76 ਲੱਖ ਦੀ ਲਾਗਤ ਨਾਲ ਹੋਇਆ ਵਾ।
ਅੱਛਾ ਵਿਧਾਇਕ ਸਾਹਿਬ, ਜਿੱਦਾਂ ਦੇਖਿਆ ਵੀ ਹੋਰ ਵੀ ਇਲਾਕੇ ਕਾਫੀ ਹੈ ਜਿੱਥੇ ਹਨੇਰਾ ਹੁੰਦਾ, ਲੁੱਟਾਂ ਖੋਹਾਂ ਦੀ ਵਾਰਦਾਤਾਂ ਜ਼ਿਆਦੀਆਂ ਹੁੰਦੀਆਂ, ਉਸ ਇਲਾਕੇ ਵੀ ਕਵਰ ਕੀਤੇ ਜਾਣਗੇ?
ਦੇਖੋ, ਸਾਰੇ ਟੋਟਲ ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ ਕੱਲਾ ਕੱਲਾ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਨਾ ਔਰ ਜਿਹੜਾ ਵੀ ਕੰਮ ਦੀ ਕਮੀ ਲੱਗੂਗੀ ਹਲਕਾ ਸੈਂਟਰ 'ਚ ਖਾਸ ਕਰਕੇ, ਉਹ ਹਰ ਕੰਮ ਨੂੰ ਪੂਰਾ ਜਲਦੀ ਕਰਕੇ ਲੋਕਾਂ ਦੇ ਸਪੁਰਦ ਕੀਤਾ ਜਾਊਗਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ ਇਸ ਵਾਰ ਜਿਹੜੇ ਇਲੈਕਸ਼ਨ?
ਐਮਐਲਏ ਸਾਹਿਬ, ਤੁਸੀਂ ਪੁਰਾਣੇ
ਦੇਖੋ, ਗੱਲ ਸੁਣੋ, ਜਿਹੜੇ ਇਲੈਕਸ਼ਨ ਨੇ ਉਹ ਲੋਕੀ ਅੱਜ ਕੱਲ੍ਹ ਬਹੁਤ ਸਿਆਣੇ ਹੋ ਗਏ, ਬੱਚੇ ਬਹੁਤ ਇੰਟੈਲੀਜੈਂਟ ਨੇ। ਜਿਹੜਾ ਬੰਦਾ ਲੋਕਾਂ ਦੇ ਕੰਮ ਕਰੂਗਾ, ਅੱਗੇ ਤਰ੍ਹਾਂ ਨਹੀਂ ਵੀ ਵਾਅਦੇ ਕਰੋ ਤੇ 4.75 ਸਾਲ ਬਾਅਦ ਆ ਕੇ ਸ਼ਕਲਾਂ ਦਿਖਾਓ ਤੇ ਫਿਰ ਵੋਟਾਂ ਲਓ, ਫਿਰ ਘਰ ਬਹਿ ਜਾਓ। ਹੁਣ ਤਾਂ ਜ਼ਮੀਨੀ ਲੈਵਲ ਤੇ ਲੋਕ ਕੰਮ ਭਾਲਦੇ ਆ। ਜਿਹੜਾ ਮੱਤ ਦਾ ਦਾਨ ਆ, ਉਹ ਮੱਤ ਦਾ ਦਾਨ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਕਹੂੰਗਾ, ਆਪਣੇ ਮੱਤ ਦਾ ਦਾਨ ਉਹਨੂੰ ਕਰੋ ਜਿਹੜਾ ਤੁਹਾਡੇ ਕੰਮ ਕਰਦਾ ਔਰ ਤੁਹਾਡੇ ਵਿੱਚ ਵਿਚਰਦਾ ਵਾ।
ਐਮਐਲਏ ਸਾਹਿਬ, ਅਕਾਲੀ ਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ। ਅੱਜ ਕੈਬਨਿਟ, ਉਹਨਾਂ ਦੀ ਜਿਹੜੀ ਕੈਬਨਿਟ ਸੀਗੀ, ਅੱਜ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਆ।
ਦੇਖੋ, ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਔਰ ਰਾਖਸ਼ ਬੁੱਧੀਆਂ ਨੇ, ਜਿਨ੍ਹਾਂ ਨੇ ਉਹਨਾਂ ਦੇ ਰਾਜ ਦੇ ਵਿੱਚ ਇਹੋ ਜਿਹਾ ਕੰਮ ਕੀਤਾ ਸੀਗਾ, ਉਹ ਕੱਲੇ ਕੱਲੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਆ, ਚਾਹੇ ਕੋਈ ਪੋਲੀਟੀਕਲ ਬੰਦਾ, ਚਾਹੇ ਉਹ ਕਰਨ ਵਾਲਾ ਵਾ, ਕਿਉਂਕਿ ਸਾਡੇ ਇਸ਼ਟ ਨੂੰ, ਸਾਡੇ ਗੁਰੂ ਮਹਾਰਾਜ ਦੇ ਜੇ ਸਰੂਪ ਨੂੰ ਕੋਈ ਇਹੋ ਜਿਹਾ ਉਹਦੇ ਅੰਗਾਂ ਨੂੰ ਪਾੜਦਾ ਵਾ, ਤਾਂ ਮੈਂ ਤਾਂ ਕਹਿਣਾ ਵਾ ਵੀ ਉਹ ਬੰਦੇ ਦੀ ਇਸ ਧਰਤੀ ਦੇ ਉੱਤੇ ਜਗ੍ਹਾ ਨਹੀਂ ਚਾਹੀਦੀ।
ਐਮਐਲਏ ਸਾਹਿਬ, ਤੁਸੀਂ ਪੁਰਾਣੇ ਕਾਂਗਰਸੀ ਰਹਿ ਚੁੱਕੇ ਹੋ। ਅੱਜ ਮਰਹੂਮ ਬੇਅੰਤ ਸਿੰਘ ਦੀ ਬਰਸੀ ਸੀਗੀ, ਸਾਬਕਾ ਮੁੱਖ ਮੰਤਰੀ ਦੀ, ਪਰ ਕਾਂਗਰਸ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਰਵਨੀਤ ਸਿੰਘ ਬਿੱਟੂ ਉਹਨੇ ਪੋਤੇ ਉਹ ਨਹੀਂ ਪਹੁੰਚੇ ਉੱਥੇ।
ਦੇਖੋ, ਉਹਨਾਂ ਦੇ ਆਪਣੇ ਜਾਤੀ ਮਸਲੇ ਹੋ ਸਕਦੇ ਆ। ਜੇ ਬੇਅੰਤ ਸਿੰਘ ਦੀ ਗੱਲ ਕਰੀਏ ਤਾਂ ਉਹ ਆਪਣੀ ਜਗ੍ਹਾ ਤੇ ਉਹਨੇ ਆਪਣੇ ਪੰਜਾਬ ਦੀ ਏਕਤਾ ਤੇ ਅਖੰਡਤਾ ਲਈ ਕੁਰਬਾਨੀ ਦਿੱਤੀ ਆ। ਇਸ ਕੰਮ ਲਈ ਉਹ ਉਹਨਾਂ ਦਾ, ਬਿੱਟੂ ਜੀ ਦਾ ਆਪਣਾ ਜਾਤੀ ਮਸਲਾ ਵਾ। ਅਸੀਂ ਉਹਦੇ ਵਿੱਚ ਆਪਣੀ ਰਾਜਨੀਤੀ ਦੀਆਂ ਰੋਟੀਆਂ ਨਹੀਂ ਸੇਕਣੀਆਂ, ਉਹਨਾਂ ਦੀ ਆਪਣੀ ਸੋਚ ਆ।
ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਤੇ ਰੋਕ ਲੱਗੀ ਹੈ।
ਕੰਗਣਾ ਰਾਵਤ ਨੂੰ ਮੈਂ ਸਿਰਫ ਇੱਕੋ ਹੀ ਕਹਿਣਾ ਚਾਹੂੰਗਾ ਤੁਹਾਡੇ ਰਾਹੀਂ ਬਈ ਜੇ ਗੁਰੂਆਂ ਦੇ ਆਪਾਂ ਦੱਸੇ ਮਾਰਗ ਤੇ, ਜੇ ਉਹਨਾਂ ਦੇ ਮਾਰਗ ਤੇ ਚੱਲਣਾ ਵਾ ਤੇ ਫਿਲਮਾਂ ਕੋਈ ਜ਼ਿਆਦਾ ਜ਼ਰੂਰੀ ਨਹੀਂ। ਸਾਡੇ ਪੰਜਾਬ ਦੀ ਏਕਤਾ ਤੇ ਸਾਡੇ ਪੰਜਾਬ ਦਾ ਭਾਈਚਾਰਾ ਪਹਿਲਾਂ ਚਾਹੀਦਾ, ਨਾ ਕਿ ਕੰਗਣਾ ਰਾਵਤ ਦੀਆਂ ਇੱਥੇ ਐਕਟਿੰਗਾਂ ਚਾਹੀਦੀਆਂ ਨੇ। ਉਹਨੇ ਬਿਲਕੁਲ ਮਾੜੀ ਗੱਲ ਕੀਤੀ ਆ। ਸਾਡੇ ਪੰਜਾਬ ਨੇ ਪਹਿਲਾਂ ਵੀ ਬਹੁਤ ਸੰਤਾਪ ਭੋਗਿਆ। ਅਸੀਂ 30 ਸਾਲ ਇਸ ਅੱਗ ਦੀ ਭੱਠੀ ਦੇ ਵਿੱਚ ਪੰਜਾਬੀ ਝੁਲਸੇ ਆ। ਸਾਡੇ ਪੰਜਾਬ ਨੂੰ ਇਹ ਜਿਹੜੀ ਸ਼ਾਂਤੀ ਆ, ਇਹਨੂੰ ਭੰਗ ਕਰਨ ਵਾਲੇ ਬੰਦੇ ਨੂੰ, ਚਾਹੇ ਕੰਗਣਾ ਰਾਵਤ ਹੋਵੇ, ਚਾਹੇ ਆ ਬੇਅਦਬੀ ਵਾਲੇ ਬੰਦੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਪੰਜਾਬ ਦੀ ਏਕਤਾ ਤੇ ਪੰਜਾਬ ਦੀ ਅਖੰਡਤਾ ਲਈ ਹਮੇਸ਼ਾ ਕਾਇਮ ਹੋ ਕੇ ਖੜੇ ਆ। ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕੰਮ ਆ, ਜੋ ਪੰਜਾਬ ਦੇ 3.5 ਕਰੋੜ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਵਾ, ਇੱਕ ਇੱਕ ਵਾਅਦੇ ਨੂੰ ਪੂਰਾ ਕਰਨਾ ਵਾ।
ਵੈਰੀ ਗੁੱਡ, ਬਹੁਤ ਅੱਛੇ।
ਧੰਨਵਾਦ।
ਔਰ ਇਹਨਾਂ ਦਾ ਦਿਲ ਔਰ ਨੀਅਤ ਇੰਨਾ ਸਾਫ਼ ਹੈ, ਜਦੋਂ ਮਰਜ਼ੀ ਸ਼ੀਸ਼ੇ 'ਚ ਖਿੱਚ ਲਓ ਫੋਟੋ, ਕੋਈ ਦਾਗ ਅੱਜ ਤੱਕ ਨਹੀਂ ਲੱਗਣ ਦਿੱਤਾ ਸਾਰੀ ਜ਼ਿੰਦਗੀ 'ਚ, ਨਾ ਕੋਈ ਲੱਗਣ ਦੇਣਗੇ। ਸਾਨੂੰ ਇਹ ਵਿਸ਼ਵਾਸ ਇਹਨਾਂ ਤੇ। ਔਰ ਜੇ ਵੀ ਕੰਮ ਕਰਨਗੇ ਉਹ ਇਨਸਾਨੀਅਤ ਨਾਤੇ, ਸ਼ਰਾਫਤ ਨਾਤੇ ਸਹੀ ਤਰੀਕੇ ਕਰਨਗੇ, ਪਬਲਿਕ ਦੀ ਸਹੂਲਤ ਕਰਨਗੇ। ਔਰ ਅਸੀਂ ਤਾਂ ਭਗਵੰਤ ਸਿੰਘ ਮਾਨ ਨੂੰ ਸਾਰ ਜੀ ਨੇ ਰਿਕੁਐਸਟ ਕਰਾਂਗੇ, ਇਹ ਲੁਧਿਆਣੇ ਤੋਂ ਨੁਮਾਇੰਦਾ ਮਿਨਿਸਟਰ ਦੇ ਕਾਬਲ ਇਹੀ ਨੇ, ਇਹਨਾਂ ਨੂੰ ਜ਼ਰੂਰ ਮਿਨਿਸਟਰੀ ਦਿੱਤੀ ਜਾਵੇ। ਸਾਡੀ ਉਹਨਾਂ ਅੱਗੇ ਰਿਕੁਐਸਟ ਹੈ। ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਇਹ ਵੀ ਉਮੀਦ ਕਰਦੇ ਹਾਂ ਜਿੱਥੇ 92 ਸੀਟਾਂ 96 ਆਉਣਗੀਆਂ, ਕਿਉਂਕਿ ਪਬਲਿਕ ਜਿਹੜੀ ਇਸ ਵੇਲੇ ਆਮ ਆਦਮੀ ਪਾਰਟੀ ਦੇ ਬਿਲਕੁਲ ਨਾਲ ਹੈਗੀ ਹੈ ਤੇ ਆਮ ਆਦਮੀ ਪਾਰਟੀ ਕੰਮ ਵੀ ਕਰ ਰਹੀ ਹੈ।
ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕੀ ਇਹ ਕੰਮ ਹੋਣਾ ਵਾ, ਔਰ ਅਸ਼ੋਕ ਪਰਾਸ਼ਰ ਪੱਪੀ ਜੀ ਕਰਵਾ ਵੀ ਰਹੇ ਨੇ ਕੰਮ ਸਾਡਾ। ਉਹ ਵਧੀਆ ਢੰਗ ਨਾਲ ਚੱਲ ਰਿਹਾ, ਏਰੀਆ ਵਧੀਆ ਬਣਾ ਰਹੇ ਨੇ। ਹਾਂ, ਉਹ ਵੀ ਵਧੀਆ ਬਣਾ ਰਹੇ ਨੇ, ਵਧੀਆ ਬਣਾ ਰਹੇ ਨੇ। ਨਹੀਂ, ਵਧੀਆ ਕੰਮ ਕਰ ਰਹੇ ਸਾਡੇ ਅਸ਼ੋਕ ਪਰਾਸ਼ਰ ਜੀ, ਬਹੁਤ ਵਧੀਆ ਕੰਮ ਕਰ ਰਹੇ, ਸਾਡੇ ਏਰੀਏ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ।
ਹੋਰ ਸਰ ਮੰਗਾਂ ਰੱਖੀਆਂ ਜੀ, ਕੋਈ ਡਿਮਾਂਡ ਹੈਗੀ?
ਬਸ ਇਹੀ ਆ, ਇੱਧਰ ਸੜਕਾਂ ਬਣ ਗਈਆਂ, ਪਰਲੀ ਸਾਈਡ ਤੇ ਸੜਕਾਂ ਬਣਨੀਆਂ। ਇਹ ਸੜਕ ਇਹ ਬਣਨ ਵਾਲੀ ਵੀ ਸ਼ੁਰੂ ਹੋ ਜੂ ਮੈਨੂੰ ਲੱਗਦਾ ਜੀ। ਇਹ ਬੈਠੇ ਨੇ, ਇਹਨਾਂ ਨੇ ਦੱਸਿਆ ਤੁਹਾਨੂੰ ਸਾਰਾ।